ਸਾਧ ਸੰਗਤ ਜੀ, ਅਕਸਰ ਲੋਕਾਂ ਦਾ ਇਹੀ ਕਹਿਣਾ ਹੈ ਵੀ ਜਿਹੜੇ ਵੀ ਪਾਪ ਤੇ ਪੁੰਨ ਅਸੀਂ ਇੱਥੇ ਕਰਦੇ ਹਾਂ, ਉਹਦਾ ਲੇਖਾ ਜੋਖਾ ਇੱਥੇ ਹੀ ਮਿਲ ਜਾਂਦਾ ਹੈ। ਮਰਨ ਤੋਂ ਬਾਅਦ ਕੁਝ ਨਹੀਂ ਹੁੰਦਾ। ਲੋਕੀ ਕਹਿੰਦੇ ਨੇ ਵੀ ਆਹ ਦੁਨੀਆ ਤਾਂ ਦਿਖ ਰਹੀ ਹੈ, ਇੱਥੇ ਮਿਲਣ ਵਾਲੀਆਂ ਸਜ਼ਾਵਾਂ ਵੀ ਪਤਾ ਲੱਗਦੀਆਂ ਨੇ, ਪਰ ਮਰਨ ਤੋਂ ਬਾਅਦ ਕਿਹਨੇ ਵੇਖਿਆ ਹੈ ਸਾਡੇ ਨਾਲ ਕੀ ਹੁੰਦਾ ਹੈ? ਦੁਨੀਆ ਵਿੱਚ ਅਸੀਂ ਜਦੋਂ ਮਾੜੇ ਕੰਮ ਕਰਦੇ ਹਾਂ ਜਾਂ ਭਾਵੇਂ ਚੰਗੇ ਕੰਮ ਕਰਦੇ ਹਾਂ, ਉਹਦਾ ਨਤੀਜਾ ਹਮੇਸ਼ਾ ਸਾਨੂੰ ਭੁਗਤਣਾ ਹੀ ਪੈਂਦਾ ਹੈ। ਇੱਥੇ ਤਾਂ ਸਾਨੂੰ ਉਹ ਨਤੀਜੇ ਮਿਲ ਹੀ ਜਾਂਦੇ ਨੇ, ਪਰ ਦਰਗਾਹ ਦੇ ਵਿੱਚ ਕੀ ਹੁੰਦਾ ਹੈ, ਉਹ ਕਲਗੀਧਰ ਪਾਤਸ਼ਾਹ ਜੀ ਨੇ 100 ਸਾਖੀ ਦੇ ਵਿੱਚ ਦੱਸਿਆ। ਧਰਮ ਰਾਜੇ ਦਾ ਨਾਮ ਗੁਰਬਾਣੀ ਦੇ ਵਿੱਚ ਵੀ ਆਉਂਦਾ ਹੈ, ਜਿਵੇਂ ਤੂੰ ਆਪ ਕਰਤਾ ਸਭ ਸ੍ਰਿਸ਼ਟ ਧਰਤਾ, ਸਭ ਮਹਿ ਰਹਿਆ ਸਮਾਈ। ਧਰਮ ਰਾਜਾ ਬਿਸਮਾਦ ਹੁਆ, ਸਭ ਭਈ ਪੈਰੀ ਆਏ। ਸੋ ਸਾਧ ਸੰਗਤ ਜੀ, ਇੱਕ ਦਿਨ ਕਲਗੀਧਰ ਪਾਤਸ਼ਾਹ ਜੀ ਦਾ ਦੀਵਾਨ ਸਜਿਆ ਹੋਇਆ ਸੀ। ਗੁਰੂ ਮਹਾਰਾਜ ਜੀ ਦੇ ਦਰਬਾਰ ਦੇ ਵਿੱਚ ਸਿੱਖ ਸੰਗਤਾਂ ਆਨੰਦ ਮਾਣ ਰਹੀਆਂ ਸੀ। ਉਸੇ ਵਕਤ ਦੋ ਸਿੱਖ ਗੁਰੂ ਸਾਹਿਬ ਜੀ ਦੇ ਕੋਲ ਆਏ ਤੇ ਗੁਰੂ ਮਹਾਰਾਜ ਜੀ ਨੂੰ ਮੱਥਾ ਟੇਕ ਕੇ ਬੇਨਤੀ ਕਰਦੇ ਨੇ, ਮਹਾਰਾਜ, ਸਾਡੇ ਕੋਲੋਂ ਬੰਦਗੀ ਨਾਮ ਸਿਮਰਨ ਨਹੀਂ ਹੁੰਦਾ। ਅਸੀਂ ਦੁਨੀਆ ਦੇ ਪਦਾਰਥਾਂ ਨੂੰ ਭੋਗਣ ਵਿੱਚ ਹੀ ਫਸੇ ਰਹਿੰਦੇ ਹਾਂ ਤੇ ਨਾਮ ਬੰਦਗੀ ਦੇ ਵਿੱਚ ਸਾਡਾ ਮਨ ਨਹੀਂ ਲੱਗਦਾ, ਨਾ ਧਿਆਨ ਜਾਂਦਾ ਹੈ। ਉਹ ਕਹਿੰਦੇ, ਮਹਾਰਾਜ, ਜਦੋਂ ਵੀ ਅਸੀਂ ਬਾਣੀ ਪੜ੍ਹਨ ਵਾਸਤੇ ਬਹਿੰਦੇ ਹਾਂ ਤਾਂ ਸਾਡਾ ਗੁਰਬਾਣੀ ਦੇ ਵਿੱਚ ਮਨ ਨਹੀਂ ਲੱਗਦਾ। ਜਾਂ ਤਾਂ ਸਾਨੂੰ ਬੀਤੇ ਹੋਏ ਸਮੇਂ ਦੀਆਂ ਯਾਦਾਂ ਆਉਂਦੀਆਂ ਨੇ ਜਾਂ ਆਉਣ ਵਾਲੇ ਸਮੇਂ ਦੀ ਚਿੰਤਾ ਹੁੰਦੀ ਹੈ। ਸੋ ਕੁੱਲ ਮਿਲਾ ਕੇ ਬਾਣੀ ਦੇ ਵਿੱਚ ਧਿਆਨ ਨਹੀਂ ਲੱਗਦਾ, ਸਾਡਾ ਮਨ ਤਾਂ ਬਾਹਰ ਹੀ ਕਿਤੇ ਉਡਾਰੀਆਂ ਮਾਰਦਾ ਰਹਿੰਦਾ ਹੈ। ਮਹਾਰਾਜ, ਸਾਨੂੰ ਕਿਰਪਾ ਕਰਕੇ ਦੱਸੋ ਵੀ ਜਿਹੜੇ ਲੋਕ ਇੱਥੇ ਨਾਮ ਨਹੀਂ ਜਪਦੇ, ਬੰਦਗੀ ਨਹੀਂ ਕਰਦੇ, ਪਰਮੇਸ਼ਰ ਦੇ ਗੁਣ ਨਹੀਂ ਗਾਉਂਦੇ, ਉਹਨਾਂ ਦੇ ਨਾਲ ਅੱਗੇ ਜਾ ਕੇ ਕੀ ਹੁੰਦਾ ਹੈ? ਮਹਾਰਾਜ, ਇਹ ਦੱਸੋ ਵੀ ਅੱਗੇ ਜਾ ਕੇ ਕੀ ਨਰਕ ਤੇ ਸਵਰਗ ਹੁੰਦੇ ਨੇ? ਜੇ ਮਰਨ ਤੋਂ ਬਾਅਦ ਨਰਕ ਸਵਰਗ ਹੁੰਦੇ ਨੇ ਤਾਂ ਉਹ ਕਿਹੜੀ ਦਿਸ਼ਾਵਾਂ ਵਿੱਚ ਨੇ? ਸਾਧ ਸੰਗਤ ਜੀ, ਕਲਗੀਧਰ ਪਾਤਸ਼ਾਹ ਜੀ ਦੇ ਕੋਲ ਕੋਈ ਵੀ ਸਿੱਖ ਪ੍ਰਸ਼ਨ ਲੈ ਕੇ ਆਉਂਦਾ ਹੈ ਤਾਂ ਗੁਰੂ ਮਹਾਰਾਜ ਉਹਦਾ ਉੱਤਰ ਜ਼ਰੂਰ ਦਿੰਦੇ ਨੇ। ਕਿਉਂ? ਕਿਉਂਕਿ ਗੁਰੂ ਮਹਾਰਾਜ ਸਭ ਜਾਣਦੇ ਨੇ, ਹਰ ਕਿਸੇ ਦੇ ਦਿਲ ਦੀ ਜਾਣਨ ਵਾਲੇ ਨੇ ਤੇ ਗੁਰੂ ਮਹਾਰਾਜ ਤੋਂ ਇਲਾਵਾ ਇਹਨਾਂ ਚੀਜ਼ਾਂ ਦਾ ਉੱਤਰ ਕੋਈ ਨਹੀਂ ਦੇ ਸਕਦਾ। ਦੁਨੀਆ ਦੇ ਵਿੱਚ ਬਹੁਤੇ ਲੋਕਾਂ ਨੇ ਨਰਕ ਤੇ ਸਵਰਗ ਦੇ ਬਹੁਤ ਚਿੱਤਰ ਬਣਾਏ ਨੇ। ਹਰ ਕੋਈ ਆਪਣੇ ਤਰੀਕੇ ਨਾਲ ਦੱਸਦਾ ਹੈ ਵੀ ਸਵਰਗ ਕਿਹੋ ਜਿਹਾ ਹੈ ਤੇ ਨਰਕ ਕਿਹੋ ਜਿਹਾ ਹੈ। ਪਰ ਸਾਧ ਸੰਗਤ ਜੀ, ਅਸੀਂ ਉਹਨਾਂ ਤੇ ਵਿਸ਼ਵਾਸ ਨਹੀਂ ਕਰ ਸਕਦੇ, ਕਿਉਂਕਿ ਉਹ ਸਭ ਕੁਝ ਮਨ ਘੜਤ ਹੈ, ਉਹਨਾਂ ਦੇ ਦਿਮਾਗ ਦੇ ਅਨੁਸਾਰ ਬਣਾਈਆਂ ਹੋਈਆਂ ਚੀਜ਼ਾਂ ਨੇ। ਜੇ ਅਸੀਂ ਕਿਸੇ ਚੀਜ਼ ਤੇ ਵਿਸ਼ਵਾਸ ਕਰ ਸਕਦੇ ਹਾਂ, ਤਾਂ ਉਹ ਕਲਗੀਧਰ ਪਾਤਸ਼ਾਹ ਜੀ ਦੇ ਬਚਨਾਂ ਤੇ। ਸੋ ਗੁਰੂ ਮਹਾਰਾਜ ਉਹਨਾਂ ਸਿੰਘਾਂ ਨੂੰ ਕਹਿੰਦੇ, ਭਾਈ ਸਿੱਖੋ, ਨਰਕ ਤੇ ਸਵਰਗ ਸੱਚੀ ਵਿੱਚ ਦੋਨੋਂ ਹੁੰਦੇ ਨੇ, ਇਹਦੇ ਵਿੱਚ ਕੋਈ ਸੰਦੇਹ ਨਹੀਂ ਰੱਖਣਾ। ਸਾਧ ਸੰਗਤ ਜੀ, ਗੁਰਬਾਣੀ ਦੇ ਵਿੱਚ ਵੀ ਨਰਕ ਤੇ ਸਵਰਗ ਦਾ ਜ਼ਿਕਰ ਕੀਤਾ ਹੋਇਆ। ਜਿਵੇਂ ਹੋਮ ਜਗ ਤੀਰਥ ਕੀਏ, ਬੀਚ ਹਉਮੈ ਬੱਧੇ ਵਿਕਾਰ। ਨਰਕ ਸੁਰਗ ਦੁਇ ਭੁੰਚਣਾ, ਹੋਏ ਬਹੁਰ ਬਹੁਰ ਅਵਤਾਰ। ਐਵੇਂ ਹੀ ਗੁਰੂ ਅਰਜਨ ਪਾਤਸ਼ਾਹ ਜੀ ਦਾ ਵੀ ਗੁਰਬਾਣੀ ਵਿੱਚ ਸ਼ਬਦ ਆਉਂਦਾ ਹੈ, ਸਾਧ ਕੈ ਸੰਗ ਕਲੂਖਤ ਹਰੈ, ਸਾਧ ਕੈ ਸੰਗ ਨਰਕ ਪਰਹਰੈ। ਇਹਦਾ ਭਾਵ ਇਹ ਹੈ ਕਿ ਮਨੁੱਖ ਗੁਰਮੁਖਾਂ ਦੀ ਸੰਗਤ ਕਰਕੇ ਆਪਣੇ ਪਾਪ ਨਾਸ਼ ਕਰ ਲੈਂਦਾ ਹੈ ਤੇ ਉਹਨਾਂ ਦੀ ਸੰਗਤ ਕਰਕੇ ਜਿਹੜਾ ਨਰਕ ਹੈ, ਉਹ ਵੀ ਦੂਰ ਹੋ ਜਾਂਦਾ ਹੈ। ਸੋ ਸਾਧ ਸੰਗਤ ਜੀ, ਗੁਰਬਾਣੀ ਦੇ ਅਨੁਸਾਰ ਤਾਂ ਇਹ ਨਰਕ ਸਵਰਗ ਦੋਨੋਂ ਹੈ ਤੇ ਸਾਡੇ ਕਰਮਾਂ ਦੇ ਅਨੁਸਾਰ ਸਾਡਾ ਲੇਖਾ ਵੀ ਹੋਣਾ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਬਾਣੀ ਦੇ ਵਿੱਚ ਗੁਰੂ ਮਹਾਰਾਜ ਕਹਿੰਦੇ ਨੇ, ਨਾਨਕ ਆਖੈ ਰੇ ਮਨਾ, ਸੁਣੀਐ ਸਿੱਖ ਸਹੀ, ਲੇਖਾ ਰੱਬ ਮੰਗੇਸੀਆ, ਬੈਠਾ ਕੱਢ ਵਹੀ। ਇਹਦਾ ਭਾਵ ਇਹ ਹੈ, ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਭਾਈ ਸਿੱਖਾ, ਸੱਚੀ ਸਿੱਖਿਆ ਸੁਣ, ਤੇਰੇ ਕੀਤੇ ਹੋਏ ਕਰਮਾਂ ਦਾ ਹਿਸਾਬ ਕਿਤਾਬ ਪਰਮਾਤਮਾ ਕਿਤਾਬ ਕੱਢ ਕੇ ਤੈਨੂੰ ਪੁੱਛੇਗਾ। ਐਵੇਂ ਹੀ ਭਗਤ ਫਰੀਦ ਜੀ ਵੀ ਆਪਣੇ ਸ਼ਲੋਕਾਂ ਦੇ ਵਿੱਚ ਕਹਿੰਦੇ ਨੇ, ਫਰੀਦਾ ਚਾਰ ਗਵਾਇਆ ਹੰਢ ਕੈ, ਚਾਰ ਗਵਾਇਆ ਸਮ, ਲੇਖਾ ਰੱਬ ਮੰਗੇਸੀਆ, ਤੂੰ ਆਹੋ ਕਿਹੜੇ ਕੰਮ। ਸੋ ਸਾਧ ਸੰਗਤ ਜੀ, ਇਸ ਗੱਲ ਨੂੰ ਸੱਚ ਕਰਕੇ ਮੰਨਿਓ, ਜਿਹੜੇ ਜਿਹੜੇ ਅਸੀਂ ਕੰਮ ਕਰਦੇ ਹਾਂ, ਕੋਈ ਪਾਪ ਕਰਦਾ ਹੈ, ਕੋਈ ਪੁੰਨ ਕਰਦਾ ਹੈ, ਕੋਈ ਕਿਸੇ ਦਾ ਦਿਲ ਦੁਖਾਉਂਦਾ ਹੈ, ਕੋਈ ਕਿਸੇ ਨੂੰ ਖੁਸ਼ ਕਰ ਦਿੰਦਾ ਹੈ, ਕੋਈ ਕਿਸੇ ਤੇ ਦਇਆ ਕਰਦਾ ਹੈ ਤੇ ਕੋਈ ਕਿਸੇ ਤੇ ਜ਼ੁਲਮ ਕਰਦਾ ਹੈ, ਕੋਈ ਕਿਸੇ ਤੇ ਅਹਿਸਾਨ ਕਰਦਾ ਹੈ ਤੇ ਕੋਈ ਕਿਸੇ ਨੂੰ ਲੁੱਟਦਾ ਹੈ। ਸੋ ਸਾਧ ਸੰਗਤ ਜੀ, ਹਰ ਕਿਸੇ ਦੇ ਆਪੋ ਆਪਣੇ ਕਰਮ ਨੇ ਤੇ ਇਹ ਸਾਰੇ ਕਰਮ ਲਿਖੇ ਜਾਂਦੇ ਨੇ। ਇਹਨਾਂ ਕਰਮਾਂ ਤੋਂ ਤਾਂ ਕੋਈ ਵੀ ਨਹੀਂ ਬਚ ਸਕਦਾ ਤੇ ਉਹਨਾਂ ਕਰਮਾਂ ਦਾ ਫਲ ਵੀ ਜ਼ਰੂਰ ਮਿਲਦਾ ਹੈ। ਸੋ ਸਾਧ ਸੰਗਤ ਜੀ, ਗੁਰਬਾਣੀ ਦੇ ਵਿੱਚ ਇਸ ਗੱਲ ਦਾ ਪ੍ਰਮਾਣ ਹੈ ਤੇ ਗੁਰਬਾਣੀ ਦੇ ਵਿੱਚ ਇਸ ਗੱਲ ਨੂੰ ਸਪਸ਼ਟ ਕਰਕੇ ਲਿਖਿਆ ਹੈ ਵੀ ਭਾਈ, ਜੋ ਜੋ ਤੂੰ ਕਰੇਂਗਾ, ਤੇਰੇ ਅਮਲਾਂ ਦਾ ਹਿਸਾਬ ਕਿਤਾਬ ਉਹ ਪਰਮੇਸ਼ਰ ਵਹੀ ਕੱਢ ਕੇ, ਕਿਤਾਬ ਕੱਢ ਕੇ ਜ਼ਰੂਰ ਕਰੇਗਾ। ਸੋ ਸਾਧ ਸੰਗਤ ਜੀ, ਪਹਿਲੇ ਗੁਰਬਾਣੀ ਦੇ ਵਿੱਚ ਗੁਰੂ ਮਹਾਰਾਜ ਜੋ ਜੋ ਕਹਿੰਦੇ ਨੇ, ਤੁਹਾਨੂੰ ਉਹ ਸਰਵਣ ਕਰਵਾਇਆ।
ਕਿਉਂਕਿ ਗੁਰਬਾਣੀ ਦੇ ਵਿੱਚ ਗੁਰੂ ਮਹਾਰਾਜ ਜੀ ਨੇ ਇਸ ਦਾ ਜ਼ਿਕਰ ਬਹੁਤ ਥਾਵਾਂ ਤੇ ਕੀਤਾ ਹੈ। ਤੇ ਹੁਣ ਤੁਸੀਂ ਕਲਗੀਧਰ ਪਾਤਸ਼ਾਹ ਜੀ ਦੀ ਰਸਨਾ ਤੋਂ ਜੋ ਬਚਨ ਹੋਏ ਨੇ, ਉਹ ਸਰਵਨ ਕਰੋ, ਜੋ ਕਿ 100 ਸਾਖੀ ਦੇ ਵਿੱਚ ਦਰਜ ਨੇ। ਗੁਰੂ ਮਹਾਰਾਜ ਕਹਿੰਦੇ, ਭਾਈ ਸਿੱਖੋ, ਜਿਹੜਾ ਨਰਕ ਹੈ ਉਹ ਦੱਖਣ ਵਾਲੇ ਪਾਸੇ ਹੈ ਤੇ ਜਿਹੜਾ ਸਵਰਗ ਹੈ ਉਹ ਉੱਤਰ ਵਾਲੇ ਪਾਸੇ, ਭਾਵ ਹਿਮਾਲਿਆ ਪਰਬਤ ਵਾਲੇ ਪਾਸੇ ਹੈ। ਮਹਾਰਾਜ ਕਹਿੰਦੇ, ਸਵਰਗ ਤੋਂ ਬਾਅਦ ਬੈਕੁੰਠਪੁਰੀ ਆਉਂਦੀ ਹੈ। ਕਲਗੀਧਰ ਪਾਤਸ਼ਾਹ ਕਹਿੰਦੇ, ਭਾਈ ਸਿੱਖੋ, ਨਰਕਾਂ ਦੇ ਵਿੱਚ ਬਹੁਤ ਜੀਵ ਫਸੇ ਹੋਏ ਨੇ, ਭਾਵ ਨਰਕ ਭਰੇ ਹੋਏ ਨੇ। ਇਹ ਸਾਧ ਸੰਗਤ ਜੀ ਕਿਉਂ? ਗੁਰੂ ਮਹਾਰਾਜ ਕਹਿੰਦੇ, ਭਾਈ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਲੋਕ ਭਜਨ ਬੰਦਗੀ ਨਹੀਂ ਕਰ ਰਹੇ, ਨਾਮ ਨਹੀਂ ਜਪ ਰਹੇ, ਬੰਦਗੀ ਨਹੀਂ ਕਰਦੇ ਪਏ, ਇਸ ਕਾਰਨ ਨਰਕ ਭਰੇ ਹੋਏ ਨੇ ਤੇ ਜਿਹੜੇ ਸਵਰਗ ਨੇ ਉਹ ਖਾਲੀ ਪਏ ਨੇ। ਜੇ ਕੋਈ ਬੰਦਗੀ ਕਰੇਗਾ, ਚੰਗੇ ਕੰਮ ਕਰੇਗਾ, ਤਾਂ ਹੀ ਤਾਂ ਉਸ ਪਾਸੇ ਜਾਏਗਾ ਕੋਈ। ਇਹ ਤਾਂ ਸਾਧ ਸੰਗਤ ਜੀ ਸਾਨੂੰ ਸਾਰਿਆਂ ਨੂੰ ਆਪਣੇ ਆਪ ਨੂੰ ਪ੍ਰਸ਼ਨ ਕਰਨਾ ਚਾਹੀਦਾ ਵੀ ਅਸੀਂ ਕਿੰਨਾ ਕੁ ਨਾਮ ਜਪਿਆ, ਕਿੰਨੀ ਕੁ ਬੰਦਗੀ ਕੀਤੀ ਹੈ ਤੇ ਕਿੰਨੇ ਚੰਗੇ ਕੰਮ ਕੀਤੇ ਨੇ। ਜੇ ਅਸੀਂ ਆਪਣੀ ਸਾਰੀ ਜ਼ਿੰਦਗੀ ਨੂੰ ਫਰੋਲੀਏ ਤਾਂ ਸਾਧ ਸੰਗਤ ਜੀ ਸਾਨੂੰ ਪਾਪ ਵੱਧ ਦਿਸਣਗੇ, ਗਲਤ ਕੰਮ ਕੀਤੇ ਹੋਏ ਵੱਧ ਦਿਸਣਗੇ, ਚੰਗੇ ਕੰਮ ਘੱਟ ਦਿਸਣਗੇ, ਬੰਦਗੀ ਕੀਤੀ ਹੋਈ ਘੱਟ ਦਿਸੇਗੀ। ਅਸੀਂ ਆਪਣਾ ਬਹੁਤਾਤ ਸਮਾਂ ਬੁਰੇ ਕਰਮ ਕਰਨ ਦੇ ਵਿੱਚ ਹੀ ਲਾ ਦਿੰਦੇ ਹਾਂ ਤੇ ਬੰਦਗੀ ਕਰਨ ਵਿੱਚ, ਪਰਮੇਸ਼ਰ ਦੇ ਗੁਣ ਗਾਣ ਦੇ ਵਿੱਚ ਸਾਨੂੰ ਸਮਾਂ ਨਹੀਂ ਮਿਲਦਾ। ਉਦੋਂ ਅਸੀਂ ਕਹਿੰਦੇ ਹਾਂ ਵੀ ਸਾਡੇ ਕੋਲ ਸਮਾਂ ਨਹੀਂ। ਸੋ ਸਾਧ ਸੰਗਤ ਜੀ, ਜਦੋਂ ਬੰਦਗੀ ਕਰਨੀ ਨਹੀਂ ਤਾਂ ਨਰਕ ਹੀ ਭਰਨੇ ਨੇ। ਹੁਣ ਕਲਗੀਧਰ ਪਾਤਸ਼ਾਹ ਕਹਿੰਦੇ, ਜਿਹੜੇ ਸਵਰਗ ਨੇ ਉਹ ਖਾਲੀ ਪਏ ਨੇ। ਸਾਧ ਸੰਗਤ ਜੀ, ਅਸੀਂ ਬਹੁਤ ਕੰਮ ਆਪਣੀ ਜ਼ਿੰਦਗੀ ਦੇ ਵਿੱਚ ਲੁਕਾ ਕੇ ਕਰਦੇ ਹਾਂ ਤੇ ਕੁਝ ਕੰਮ ਅਸੀਂ ਦਿਖਾ ਕੇ ਕਰਦੇ ਹਾਂ। ਅਸੀਂ ਸੋਚਦੇ ਹਾਂ ਵੀ ਜਿਹੜੇ ਕੰਮਾਂ ਨੂੰ ਅਸੀਂ ਲੁਕਾ ਕੇ ਕੀਤਾ, ਦੁਨੀਆ ਨੂੰ ਅਸੀਂ ਨਹੀਂ ਦਿਖਣ ਦਿੱਤਾ, ਉਹ ਸਿਰਫ ਸਾਨੂੰ ਹੀ ਪਤਾ ਹੈ। ਨਹੀਂ, ਕਲਗੀਧਰ ਪਾਤਸ਼ਾਹ ਜੀ ਕਹਿੰਦੇ ਨੇ ਵੀ ਜਿਹੜਾ ਚਿੱਤਰਗੁਪਤ ਹੈ ਉਹਨੂੰ ਸਭ ਪਤਾ ਹੈ। ਤੇਰੇ ਲੁਕਾਏ ਹੋਏ, ਛੁਪ ਕੇ ਕੀਤੇ ਹੋਏ ਕੰਮਾਂ ਦੇ ਬਾਰੇ ਵੀ ਉਹਨੂੰ ਪਤਾ ਹੈ। ਉਹਨਾਂ ਕਰਮਾਂ ਦੇ ਬਾਰੇ ਵੀ ਪਤਾ ਹੈ ਜਿਹੜੇ ਤੂੰ ਕਰਮ ਸਾਰੀ ਦੁਨੀਆ ਤੋਂ ਲੁਕੋ ਕੇ ਕੀਤੇ। ਦੁਨੀਆ ਅੱਗੇ ਤਾਂ ਝੂਠ ਮਾਰ ਦੂੰਗੇ ਕਿ ਮੈਂ ਨਹੀਂ ਕੀਤਾ, ਪਰ ਚਿੱਤਰਗੁਪਤ ਦੇ ਅੱਗੇ ਕਿਵੇਂ ਝੂਠ ਮਾਰੂੰਗੇ? ਸਾਧ ਸੰਗਤ ਜੀ, ਐਵੇਂ ਗੁਰਬਾਣੀ ਦੇ ਵਿੱਚ ਇੱਕ ਸ਼ਬਦ ਆਉਂਦਾ ਹੈ, ਦੇ ਕਿਵਾੜ ਅਨਿਕ ਪੜਦੇ ਮੈਂ ਪਰ ਦਾਰਾ ਸੰਗ ਫਾਕੈ, ਚਿੱਤਰ ਗੁਪਤ ਜਬ ਲੇਖਾ ਮਾਗੈ, ਤਬ ਕੌਣ ਪੜਦਾ ਤੇਰਾ ਢਾਕੈ। ਇਹਦਾ ਭਾਵ ਇਹ ਹੈ ਵੀ ਗੁਰੂ ਮਹਾਰਾਜ ਕਹਿੰਦੇ, ਦਰਵਾਜ਼ੇ ਬੰਦ ਕਰਕੇ ਬੰਦਾ ਅਨੇਕ ਪਾਪ ਕਰਦਾ ਹੈ, ਪਰਾਈ ਇਸਤਰੀ ਨਾਲ ਕੁਕਰਮ ਕਰਦਾ ਹੈ। ਪਰ ਜਦੋਂ ਧਰਮਰਾਜ ਦੇ ਦੂਤ ਚਿੱਤਰ ਅਤੇ ਗੁਪਤ ਤੇਰੀਆਂ ਕਰਤੂਤਾਂ ਦਾ ਹਿਸਾਬ ਮੰਗਣਗੇ, ਉਦੋਂ ਤੂੰ ਕੀ ਕਰੇਂਗਾ? ਉਦੋਂ ਤੂੰ ਉਹਨਾਂ ਕਰਮਾਂ ਨੂੰ ਨਹੀਂ ਢੱਕ ਸਕਦਾ, ਉਹਨਾਂ ਕਰਮਾਂ ਨੂੰ ਨਹੀਂ ਛੁਪਾ ਸਕਦਾ, ਕਿਉਂਕਿ ਉਹਨਾਂ ਨੂੰ ਸਭ ਪਤਾ ਹੈ। ਸਾਧ ਸੰਗਤ ਜੀ, ਚਿੱਤਰਗੁਪਤ ਨੂੰ ਧਰਮਰਾਜ ਦੇ ਮੁਨਸ਼ੀ ਵੀ ਕਿਹਾ ਜਾਂਦਾ ਹੈ। ਸੋ ਕਲਗੀਧਰ ਪਾਤਸ਼ਾਹ ਜੀ ਕਹਿੰਦੇ, ਜਦੋਂ ਅਸੀਂ ਧਰਮਰਾਜੇ ਨੂੰ ਮਿਲੇ ਤਾਂ ਅਸੀਂ ਉਸ ਨੂੰ ਕਿਹਾ ਵੀ ਤੂੰ ਸਵਰਗਾਂ ਦੇ ਵਿੱਚ ਲੋਕਾਂ ਨੂੰ ਭੇਜ। ਪਰ ਧਰਮਰਾਜ ਹੱਥ ਜੋੜ ਕੇ ਕਹਿੰਦਾ, ਮਹਾਰਾਜ, ਮੈਂ ਕਿਵੇਂ ਭੇਜ ਸਕਦਾ? ਲੋਕਾਂ ਦੇ ਇੰਨੇ ਚੰਗੇ ਕਰਮ ਹੀ ਨਹੀਂ ਕਿ ਮੈਂ ਉਹਨਾਂ ਨੂੰ ਸਵਰਗਾਂ ਦੇ ਵਿੱਚ ਭੇਜ ਸਕਾਂ। ਧਰਮਰਾਜ ਗੁਰੂ ਮਹਾਰਾਜ ਜੀ ਨੂੰ, ਪਰਮੇਸ਼ਰ ਜੀ ਨੂੰ ਹੱਥ ਜੋੜ ਕੇ ਕਹਿੰਦਾ, ਮਹਾਰਾਜ, ਆਪ ਮਨੁੱਖਾ ਸਰੀਰ ਧਾਰ ਕੇ ਇਸ ਧਰਤੀ ਤੇ ਜਾਓ ਤੇ ਇਸ ਕੁੱਲ ਕਾਇਨਾਤ ਦੇ ਵਿੱਚ ਜੋ ਪਾਪ ਹੋ ਰਹੇ ਨੇ, ਕੁਕਰਮ ਹੋ ਰਹੇ ਨੇ, ਉਹਨਾਂ ਨੂੰ ਠੱਲ੍ਹ ਪਾਓ। ਉਪਦੇਸ਼ ਦੇ ਕੇ ਇਹਨਾਂ ਜੀਵਾਂ ਦਾ ਭਲਾ ਕਰੋ। ਇਹਦੇ ਨਾਲ ਉਹਨਾਂ ਜੀਵਾਂ ਦਾ ਸਵਰਗ ਇੱਥੇ ਹੀ ਧਰਤੀ ਤੇ ਹੀ ਬਣ ਜਾਏਗਾ। ਸਾਧ ਸੰਗਤ ਜੀ, ਤੁਸੀਂ ਬਹੁਤ ਵਾਰ ਸੁਣਿਆ ਹੋਣਾ ਹੈ, ਕਈ ਕਹਿੰਦੇ ਹੁੰਦੇ ਨੇ ਵੀ ਸਾਡਾ ਤਾਂ ਇੱਥੇ ਹੀ ਸਵਰਗ ਹੈ। ਧਰਮਰਾਜ ਗੁਰੂ ਮਹਾਰਾਜ ਨੂੰ ਕਹਿੰਦਾ, ਮਹਾਰਾਜ, ਧਰਤੀ ਤੇ ਜਿਹੜੇ ਲੋਕ ਨੇ ਉਹ ਕਰਮਕਾਂਡਾਂ ਵਿੱਚ ਫਸੇ ਹੋਏ ਨੇ। ਜੋ ਪੁਰਾਤਨ ਰੀਤੀਆਂ ਦੇ ਅਨੁਸਾਰ ਕਰਮ ਕਰਦੇ ਸੀ, ਉਹਨਾਂ ਵਿੱਚ ਹੀ ਫਸ ਕੇ ਰਹਿ ਗਏ ਤੇ ਪਰਮੇਸ਼ਰ ਦੀ ਬੰਦਗੀ ਤੋਂ ਬਹੁਤ ਦੂਰ ਹੋ ਚੁੱਕੇ ਨੇ। ਇਹੋ ਜਿਹੇ ਲੋਕਾਂ ਨੂੰ ਸਵਰਗ ਕਿਵੇਂ ਭੇਜ ਸਕਦਾ? ਸੋ ਹੇ ਪਰਮੇਸ਼ਰ ਸਤਿਗੁਰੂ ਜੀ, ਜਦੋਂ ਤੁਸੀਂ ਇਹਨਾਂ ਲੋਕਾਂ ਨੂੰ ਉਪਦੇਸ਼ ਦਿਓਗੇ, ਇਹਨਾਂ ਦਾ ਜੀਵਨ ਬਦਲ ਜੇਗਾ, ਇਹਨਾਂ ਦੇ ਕਰਮ ਬਦਲਣਗੇ ਤੇ ਇਹਨਾਂ ਦਾ ਜੀਵਨ ਸਵਰਗ ਬਣ ਜੇਗਾ। ਸੋ ਕਹਿੰਦੇ, ਜਦੋਂ ਧਰਮ ਰਾਜੇ ਨੇ ਇਹ ਬਚਨ ਕੀਤੇ ਤਾਂ ਅਕਾਲ ਪੁਰਖ ਪਰਮੇਸ਼ਰ ਜੀ ਨੂੰ ਸਾਰੀ ਲੁਕਾਈ ਤੇ ਤਰਸ ਆਇਆ ਤੇ ਲੁਕਾਈ ਦਾ ਭਲਾ ਕਰਨ ਲਈ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਰੂਪ ਵਿੱਚ ਆ ਕੇ ਇਸ ਧਰਤੀ ਤੇ ਭਲਾ ਕੀਤਾ। ਅਸਲ ਵਿੱਚ ਸਾਧ ਸੰਗਤ ਜੀ, ਗੁਰੂ ਨਾਨਕ ਸੱਚੇ ਪਾਤਸ਼ਾਹ ਤੋਂ ਪਹਿਲਾਂ ਬਹੁਤ ਧਰਮ ਵੀ ਆਏ ਤੇ ਬਹੁਤ ਦੇਵੀ ਦੇਵਤੇ ਵੀ ਆਏ, ਪਰ ਕਿਸੇ ਨੇ ਵੀ ਪਰਮਾਤਮਾ ਦੇ ਸਿਮਰਨ ਦੇ ਨਾਲ ਲੋਕਾਂ ਨੂੰ ਨਹੀਂ ਜੋੜਿਆ, ਸਗੋਂ ਆਪਣੇ ਨਾਲ ਜੋੜ ਲਿਆ, ਆਪਣੇ ਨਾਮ ਦੀ ਮਹਿਮਾ ਕਰਾਈ, ਆਪਣੀ ਮਹਿਮਾ ਕਰਾਈ। ਉਹਨਾਂ ਨੂੰ ਭੇਜਿਆ ਤਾਂ ਇਸ ਕੰਮ ਲਈ ਸੀ ਕਿ ਉਹ ਪਰਮੇਸ਼ਰ ਦੀ ਉਸਤਤ ਕਰਾਉਣ, ਪਰ ਸਗੋਂ ਇਹ ਗੱਲ ਭੁੱਲ ਕੇ ਉਹ ਆਪਣੀ ਮਹਿਮਾ ਕਰਾਉਣ ਵਿੱਚ ਲੱਗੇ ਰਹੇ।
ਤਾਂ ਹੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਅਵਤਾਰ ਇਸ ਧਰਤੀ ਤੇ ਹੋਇਆ। ਪਰਮੇਸ਼ਰ ਖੁਦ ਖੁਦਾ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਰੂਪ ਵਿੱਚ ਇਸ ਧਰਤੀ ਤੇ ਆਏ ਤੇ ਇਹ ਧਰਤੀ ਜਿਹੜੀ ਦੁੱਖਾਂ ਦੇ ਨਾਲ, ਦਰਦ ਦੇ ਨਾਲ ਦੱਬੀ ਪਈ ਸੀ, ਉਹਨੂੰ ਤਾਰਿਆ। ਸੋ ਉਸ ਸਮੇਂ ਦਰਬਾਰ ਦੇ ਵਿੱਚ ਕਲਗੀਧਰ ਪਾਤਸ਼ਾਹ ਜੀ ਨੂੰ ਸਿੱਖ ਪੁੱਛਦੇ ਨੇ, ਮਹਾਰਾਜ, ਆਪ ਦੱਸੋ ਵੀ ਅਸੀਂ ਕਿਵੇਂ ਤਰੀਏ, ਕੀ ਕਰਮ ਕਰੀਏ ਜਿਹਦੇ ਨਾਲ ਅਸੀਂ ਤਰ ਸਕੀਏ? ਤਾਂ ਗੁਰੂ ਮਹਾਰਾਜ ਕਹਿੰਦੇ, ਭਾਈ, ਨਾਮ ਜਪੋ, ਗੁਰਬਾਣੀ ਪੜ੍ਹੋ ਤੇ ਜੀਵਨ ਰਹਿਤ ਮਰਿਆਦਾ ਅਨੁਸਾਰ ਬਤੀਤ ਕਰੋ। ਸਿੱਖ ਕਹਿੰਦੇ, ਮਹਾਰਾਜ, ਜੇ ਅਸੀਂ ਗੁਰਬਾਣੀ ਪੜ੍ਹਾਂਗੇ ਤਾਂ ਗੁਰਬਾਣੀ ਪੜ੍ਹਨ ਦੇ ਨਾਲ ਕੀ ਹੋਏਗਾ? ਗੁਰੂ ਮਹਾਰਾਜ ਕਹਿੰਦੇ, ਭਾਈ, ਜਦੋਂ ਤੁਸੀਂ ਗੁਰਬਾਣੀ ਪੜ੍ਹਦੇ ਹੋ ਤਾਂ ਅੱਖਾਂ ਦੇ ਨਾਲ ਗੁਰਬਾਣੀ ਦੇ ਦਰਸ਼ਨ ਕਰਦੇ ਹੋ, ਭਾਵ ਪਰਮੇਸ਼ਰ ਦੇ ਦਰਸ਼ਨ ਕਰਦੇ ਹੋ, ਕਿਉਂਕਿ ਗੁਰਬਾਣੀ ਦਾ ਫਰਮਾਨ ਹੈ, ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਈ। ਅਸੀਂ ਆਪਣੇ ਕੰਨਾਂ ਦੇ ਨਾਲ ਗੁਰਬਾਣੀ ਸੁਣਦੇ ਹਾਂ, ਜੀਭ ਦੇ ਨਾਲ ਗੁਰਬਾਣੀ ਨੂੰ ਗਾਉਂਦੇ ਹਾਂ, ਤਾਂ ਸਾਧ ਸੰਗਤ ਜੀ, ਇਹਦੇ ਨਾਲ ਸਾਡਾ ਸਮਾਂ ਸਫਲਾ ਹੁੰਦਾ ਹੈ, ਜੀਵਨ ਸਫਲਾ ਹੁੰਦਾ ਹੈ ਤੇ ਮਨ ਇਕਾਗਰ ਹੁੰਦਾ ਹੈ। ਮਨ ਤੋਂ ਮੈਲ ਉਤਰਦੀ ਹੈ, ਜਿਹੜੀ ਜਨਮਾਂ ਜਨਮਾਂ ਤੋਂ ਲੱਗੀ ਹੋਈ ਹੈ, ਉਹ ਮਨ ਫਿਰ ਸਾਫ਼ ਹੋ ਕੇ ਨਵਾਂ ਨਰੋਆ ਹੋ ਜਾਂਦਾ ਹੈ। ਕਲਗੀਧਰ ਮਹਾਰਾਜ ਕਹਿੰਦੇ ਬਈ ਜਦੋਂ ਜਿਹੜੇ ਧਰਮ ਦੇ ਲੋਕ ਆਪਣੇ ਇਸ਼ਟ ਦੀ ਗੱਲ ਮੰਨਣੀ ਬੰਦ ਕਰ ਦਿੰਦੇ ਨੇ, ਭਾਵੇਂ ਉਹ ਹਿੰਦੂ ਹੋਣ, ਭਾਵੇਂ ਉਹ ਬੋਧੀ ਜਾਂ ਜੈਨੀ ਹੋਣ, ਜਾਂ ਭਾਵੇਂ ਮੁਸਲਮਾਨ ਤੇ ਸਿੱਖ ਹੋਣ, ਉਦੋਂ ਫਿਰ ਉਹਨਾਂ ਦਾ ਜੀਵਨ ਕੁਰਾਹੇ ਪੈ ਜਾਂਦਾ ਹੈ। ਉਦੋਂ ਫਿਰ ਕਲਗੀਧਰ ਪਾਤਸ਼ਾਹ ਜੀ ਨੂੰ ਸਿੱਖਾਂ ਨੇ ਪੁੱਛਿਆ। ਸਿੱਖ ਕਹਿੰਦੇ, ਮਹਾਰਾਜ, ਸਾਡੇ ਪਾਸੇ ਜਦੋਂ ਪ੍ਰਸੂਤਾ ਇਸਤਰੀ ਮਰਦੀ ਹੈ, ਉਦੋਂ ਕਾਜੀ ਆ ਕੇ ਉਹਦੇ ਪਿੰਡੇ ਦੇ ਵਿੱਚ ਲੋਹੇ ਦੇ ਕਿੱਲ ਮਾਰ ਦਿੰਦੇ ਨੇ। ਉਹ ਤਾਂ ਕਰਦੇ ਨੇ ਵੀ ਇਹ ਮਰ ਕੇ ਕਿਤੇ ਚੁੜੇਲ ਨਾ ਬਣ ਜੇ। ਮਹਾਰਾਜ, ਸਾਡੇ ਸਾਰੇ ਪਿੰਡਾਂ ਦੇ ਵਿੱਚ ਲੋਕਾਂ 'ਚ ਅਨੇਕ ਪ੍ਰਕਾਰ ਦੇ ਵਹਿਮ ਭਰਮ ਫੈਲੇ ਹੋਏ ਨੇ। ਕਲਗੀਧਰ ਮਹਾਰਾਜ ਕਹਿੰਦੇ, ਸਿੱਖੋ, ਇਹ ਸਾਰੀਆਂ ਚੀਜ਼ਾਂ ਹੈਗੀਆਂ ਨੇ, ਇਹ ਚੁੜੇਲ, ਭੂਤ, ਜਿੰਨ, ਬੈਤਾਲ, ਇਹ ਜਿੰਨੀਆਂ ਵੀ ਚੀਜ਼ਾਂ ਨੇ, ਇਹ ਸਭ ਹੈ, ਪਰ ਸਿੱਖਾਂ ਨੂੰ ਇਸ ਤੋਂ ਡਰਨ ਦੀ ਲੋੜ ਨਹੀਂ ਹੈ, ਜੇਕਰ ਉਹ ਬਾਣੀ ਪੜ੍ਹਦੇ ਨੇ। ਜੇਕਰ ਸਿੱਖ ਜਪਜੀ ਸਾਹਿਬ ਦਾ ਪਾਠ ਨਿੱਤ ਕਰਦੇ ਨੇ, ਤਾਂ ਉਹਨਾਂ ਨੂੰ ਇਹਨਾਂ ਚੀਜ਼ਾਂ ਤੋਂ ਡਰਨ ਦੀ ਲੋੜ ਨਹੀਂ ਹੈ। ਸਿਰਫ ਗੁਰਬਾਣੀ ਤੇ ਭਰੋਸਾ ਰੱਖਣ ਤੇ ਇਹਨਾਂ ਵਹਿਮਾਂ ਭਰਮਾਂ ਤੋਂ ਦੂਰ ਰਹਿਣ। ਗੁਰੂ ਮਹਾਰਾਜ ਹਮੇਸ਼ਾ ਸੰਗ ਸਹਾਈ ਰਹਿੰਦੇ ਨੇ। ਕਲਗੀਧਰ ਮਹਾਰਾਜ ਕਹਿੰਦੇ, ਤੁਸੀਂ ਵੇਖਿਓ ਕਦੇ, ਮੁਸਲਮਾਨ ਕਦੀ ਵੀ ਹਿੰਦੂਆਂ ਦੇ ਧਾਰਮਿਕ ਅਸਥਾਨਾਂ ਤੇ ਨਹੀਂ ਜਾਂਦੇ ਤੇ ਹਿੰਦੂ ਵੀ ਮੁਸਲਮਾਨਾਂ ਦੇ ਧਾਰਮਿਕ ਅਸਥਾਨਾਂ ਤੇ ਨਹੀਂ ਜਾਂਦੇ।
ਮਹਾਰਾਜ ਕਹਿੰਦੇ, ਜਿਹੜੇ ਹਿੰਦੂ ਹੋ ਕੇ ਮੁਸਲਮਾਨਾਂ ਦੀਆਂ ਕਬਰਾਂ ਨੂੰ ਪੂਜਦੇ ਨੇ, ਪੀਰਾਂ ਨੂੰ ਪੂਜਦੇ ਨੇ, ਮਹਾਰਾਜ ਕਹਿੰਦੇ, ਸਿੱਖੋ ਸੱਚ ਜਾਣਿਓ, ਉਹ ਹਿੰਦੂ ਨਹੀਂ ਹੈਗੇ। ਇਹ ਤਾਂ ਸਾਧ ਸੰਗਤ ਜੀ ਸਿੱਖਾਂ ਨੂੰ ਵੀ ਗੁਰੂ ਮਹਾਰਾਜ ਜੀ ਦਾ ਬਚਨ ਹੈ ਵੀ ਸਿੱਖੋ, ਕਦੇ ਵੀ ਭੁੱਲ ਕੇ ਇਹ ਪੀਰਾਂ ਤੇ ਕਬਰਾਂ ਤੇ ਮੱਥਾ ਨਾ ਟੇਕਿਓ, ਕਿਉਂਕਿ ਸਾਧ ਸੰਗਤ ਜੀ ਸਾਡਾ ਸਿਰ ਸਿਰਫ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਗੇ ਹੀ ਝੁਕ ਸਕਦਾ ਹੈ। ਦਰ ਦਰ ਤੇ ਸਿਰ ਝੁਕਾਉਣ ਵਾਲੇ ਖਾਲੀ ਰਹਿ ਜਾਂਦੇ ਨੇ। ਦੋ ਬੇੜੀਆਂ 'ਚ ਪੈਰ ਰੱਖਣ ਵਾਲੇ ਆਪਣੇ ਮੰਜ਼ਿਲ ਤੇ ਪਹੁੰਚ ਨਹੀਂ ਪਾਉਂਦੇ, ਉਹ ਹਮੇਸ਼ਾ ਡੁੱਬਦੇ ਹੀ ਨੇ। ਐਵੇਂ ਦੋ ਥਾਵਾਂ ਤੇ ਸਿਰ ਝੁਕਾ ਕੇ ਇਸ ਭਵਸਾਗਰ ਤੋਂ ਪਾਰ ਨਹੀਂ ਹੋਇਆ ਜਾ ਸਕਦਾ। ਸੋ ਗੁਰੂ ਮਹਾਰਾਜ ਕਹਿੰਦੇ ਨੇ ਕਿ ਨਿਸ਼ਚਾ ਸਿਰਫ ਇੱਕ ਤੇ ਬਣਾ ਕੇ ਰੱਖਣਾ ਹੈ। ਕਲਗੀਧਰ ਮਹਾਰਾਜ ਜੀ ਦੇ ਕੀ ਕੀ ਬਚਨ ਸਨ ਕਿ ਸਿੱਖੋ, ਕੇਸ ਨਹੀਂ ਕਤਲ ਕਰਾਉਣੇ, ਕੁੱਠਾ ਮਾਸ ਨਹੀਂ ਖਾਣਾ, ਕੋਈ ਨਸ਼ਾ ਨਹੀਂ ਕਰਨਾ, ਤੰਬਾਕੂ, ਸ਼ਰਾਬ ਆਦਿਕ ਇਹ ਨਸ਼ੇ ਨਹੀਂ ਕਰਨੇ, ਜਤ ਸੱਤ ਦੇ ਵਿੱਚ ਕਾਇਮ ਰਹਿਣਾ ਤੇ ਜੀਵਨ ਨੂੰ ਗੁਰਮਤਿ ਅਨੁਸਾਰ ਜੀਣਾ। ਸੋ ਗੁਰੂ ਮਹਾਰਾਜ ਕਹਿੰਦੇ, ਭਾਈ ਜਿੱਦਾਂ ਦਾ ਖਾਣਾ ਪੀਣਾ ਹੋਏਗਾ, ਉੱਦਾਂ ਦੀ ਅੱਗੇ ਅੰਸ਼ ਪੈਦਾ ਹੋਏਗੀ। ਜਿਹੜੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਬੱਚੇ ਹੋਣਗੇ, ਉਹਨਾਂ ਦਾ ਸੁਭਾਅ ਭੂਤਾਂ ਵਰਗਾ, ਜਿੰਨਾਂ ਵਰਗਾ, ਇਹੋ ਜਿਹੀਆਂ ਬਦ ਰੂਹਾਂ ਵਰਗਾ ਹੋਏਗਾ। ਜਦੋਂ ਸਿੱਖਾਂ ਵੱਲੋਂ ਕਲਗੀਧਰ ਪਾਤਸ਼ਾਹ ਜੀ ਨੂੰ ਹੋਰ ਮਜ਼ਹਬਾਂ ਬਾਰੇ ਪੁੱਛਿਆ ਗਿਆ ਤਾਂ ਮਹਾਰਾਜ ਕਹਿੰਦੇ, ਭਾਈ ਸਿੱਖੋ, ਭਾਵੇਂ ਕੋਈ ਵੀ ਧਰਮ ਦਾ ਬੰਦਾ ਹੋਵੇ, ਸਿੱਖ ਹੋਵੇ, ਮੁਸਲਮਾਨ ਹੋਵੇ, ਹਿੰਦੂ ਹੋਵੇ, ਬੋਧੀ ਹੋਵੇ, ਜੇ ਉਹ ਆਪਣੇ ਗੁਰੂ ਦਾ ਬਚਨ ਨਹੀਂ ਮੰਨਦਾ ਤਾਂ ਫੇਰ ਉਹਨੇ ਕੁਰਾਹੇ ਹੀ ਪੈਣਾ। ਹੁਣ ਸਾਧ ਸੰਗਤ ਜੀ ਤੁਸੀਂ ਵੇਖੋ, ਮੁਸਲਮਾਨ ਪੰਜ ਵਕਤ ਦੀ ਨਮਾਜ਼ ਪੜ੍ਹਦੇ ਨੇ, ਬਹੁਤ ਚੰਗੀ ਗੱਲ ਹੈ, ਪਰ ਕਈ ਮੁਸਲਮਾਨ ਪੰਜ ਵਕਤ ਦੀ ਨਮਾਜ਼ ਦਾ ਅਰਥ ਹੈ ਜਿਹੜਾ, ਉਹ ਵੀ ਨਹੀਂ ਜਾਣਦੇ। ਕਈ ਮੁਸਲਮਾਨ ਹਜ਼ਰਤ ਮੁਹੰਮਦ ਸਾਹਿਬ ਜੀ ਦੇ ਬਚਨਾਂ ਨੂੰ ਕਦੀ ਕਮਾ ਹੀ ਨਹੀਂ ਸਕੇ। ਐਵੇਂ ਸਾਧ ਸੰਗਤ ਜੀ ਜਿਹੜੇ ਹਿੰਦੂ ਭਰਾ ਨੇ, ਕਈ ਤਾਂ ਬਹੁਤ ਚੰਗੇ ਨੇ ਜਿਹੜੇ ਗੀਤਾ ਅਨੁਸਾਰ, ਵੇਦਾਂ ਅਨੁਸਾਰ ਤੇ ਸ਼ਾਸਤਰਾਂ ਅਨੁਸਾਰ ਜੀਵਨ ਬਤੀਤ ਕਰਦੇ ਨੇ, ਪਰਮਾਤਮਾ ਦਾ ਸਿਮਰਨ ਕਰਦੇ ਨੇ ਤੇ ਪਰਮਾਤਮਾ ਦੇ ਗੁਣ ਗਾਉਂਦੇ ਨੇ। ਪਰ ਬਹੁਤ ਲੋਕ ਵੇਦਾਂ, ਸ਼ਾਸਤਰਾਂ ਤੇ ਗੀਤਾ ਦੇ ਗਿਆਨ ਤੋਂ ਵਾਂਝੇ ਰਹਿ ਕੇ ਆਪਣਾ ਜੀਵਨ ਵਿਅਰਥ ਕਰ ਰਹੇ ਨੇ। ਉਸੇ ਤਰ੍ਹਾਂ ਸਿੱਖਾਂ ਦੇ ਵਿੱਚ ਵੀ ਏਦਾਂ ਹੀ ਹੈ। ਅੱਜ ਕੱਲ੍ਹ ਤਾਂ ਸਾਧ ਸੰਗਤ ਜੀ ਸਿੱਖ ਵੀ ਬੜੇ ਤਰੀਕਿਆਂ ਦੇ ਨੇ। ਅਸੀਂ ਦੇਖਦੇ ਹਾਂ ਜਦੋਂ ਕੁਝ ਸਿੱਖ ਕਹਿੰਦੇ ਨੇ ਵੀ ਅਸੀਂ ਤਾਂ ਸਿਰਫ ਗੁਰੂ ਨਾਨਕ ਦੇਵ ਜੀ ਨੂੰ ਹੀ ਮੰਨਦੇ ਹਾਂ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਤਾਂ ਬੀਰ ਰਸ ਵਿੱਚ ਰਹਿੰਦੇ ਸੀ, ਹਿੰਸਾ ਕੀਤੀ ਉਹਨਾਂ ਨੇ। ਹੁਣ ਉਹਨਾਂ ਨੂੰ ਕੌਣ ਸਮਝਾਵੇ ਵੀ ਇਹ ਬੀਰ ਰਸ, ਸ਼ਸਤਰ ਚੱਕਣੇ ਕਿੰਨੇ ਜ਼ਰੂਰੀ ਨੇ ਜਦੋਂ ਜ਼ੁਲਮ ਬਹੁਤ ਵੱਧ ਜੇ। ਜਦੋਂ ਸਾਰੇ ਵਸੀਲੇ ਮੁੱਕ ਜਾਣ ਤੇ ਜ਼ੁਲਮ ਖਤਮ ਨਾ ਹੋਵੇ, ਉਦੋਂ ਫਿਰ ਸ਼ਸਤਰ ਚੱਕਣੇ ਅੱਤ ਦੇ ਜ਼ਰੂਰੀ ਨੇ। ਤੇ ਸਾਧ ਸੰਗਤ ਜੀ, ਸਾਰੇ ਸਿੱਖ ਗੁਰੂ ਮਹਾਰਾਜ ਜੀ ਨੂੰ ਮੱਥਾ ਤਾਂ ਟੇਕਦੇ ਨੇ, ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਆ ਕੇ ਸਿਰ ਤਾਂ ਝੁਕਾਉਂਦੇ ਨੇ, ਪਰ ਸਾਰੇ ਗੁਰੂ ਸਾਹਿਬ ਜੀ ਦੀ ਗੱਲ ਨਹੀਂ ਮੰਨਦੇ। ਗੁਰੂ ਮਹਾਰਾਜ ਤਾਂ ਕਹਿੰਦੇ ਨੇ ਵੀ ਹਰ ਵਕਤ ਸਾਸ ਸਾਸ ਸਿਮਰਨ ਕਰੋ, ਇੱਕ ਵੀ ਸਾਹ ਵਿਅਰਥ ਨਾ ਜਾਣ ਦਿਓ। ਹੁਣ ਆਪਣੇ ਆਪ ਨੂੰ ਅਸੀਂ ਪੁੱਛੀਏ ਕਿ ਅਸੀਂ ਹਰ ਸਵਾਸ ਦੇ ਨਾਲ ਪ੍ਰਮਾਤਮਾ ਦਾ ਨਾਮ ਉਚਾਰਦੇ ਹਾਂ ਕਿ ਨਹੀਂ? ਸੋ ਗੁਰੂ ਮਹਾਰਾਜ ਕਹਿੰਦੇ ਵੀ ਹਰ ਧਰਮ ਦੇ ਵਿੱਚ ਚੰਗੇ ਮਾੜੇ ਹੁੰਦੇ ਨੇ। ਜੇ ਤਾਂ ਅਸੀਂ ਆਪਣੇ ਇਸ਼ਟ ਦਾ ਬਚਨ ਮੰਨਦੇ ਹਾਂ ਤਾਂ ਅਸੀਂ ਚੰਗੇ ਹਾਂ, ਤੇ ਜੇ ਨਹੀਂ ਮੰਨਦੇ ਤਾਂ ਸਾਧ ਸੰਗਤ ਜੀ ਸ਼ੈਤਾਨ ਹੀ ਬਣਾਂਗੇ। ਉਦੋਂ ਫਿਰ ਕਲਗੀਧਰ ਪਾਤਸ਼ਾਹ ਜੀ ਨੂੰ ਸਿੱਖ ਪੁੱਛਦੇ ਨੇ, ਮਹਾਰਾਜ, ਕੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਵੇਲੇ ਕੋਈ ਮੁਸਲਮਾਨ ਸਿੱਖ ਹੋਇਆ? ਤਾਂ ਗੁਰੂ ਮਹਾਰਾਜ ਕਹਿੰਦੇ, ਭਾਈ ਮਰਦਾਨਾ ਜੀ ਦਾ ਜੀਵਨ ਪੜ੍ਹੋ। ਭਾਈ ਮਰਦਾਨਾ ਜੀ ਮੁਸਲਮਾਨ ਸਨ, ਪਰ ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਉਹਨਾਂ ਨੂੰ ਸੰਗਤ ਮਿਲੀ ਤਾਂ ਉਹ ਗੁਰੂ ਸਾਹਿਬ ਜੀ ਦੇ ਹੀ ਹੋ ਕੇ ਰਹਿ ਗਏ। ਗੁਰੂ ਮਹਾਰਾਜ ਜੀ ਦੇ ਅਨੰਨ ਪਿਆਰੇ ਸਿੱਖ ਭਾਈ ਮਰਦਾਨਾ ਜੀ, ਜੋ ਕਿ ਸਾਰੀ ਜ਼ਿੰਦਗੀ ਗੁਰੂ ਸਾਹਿਬ ਜੀ ਦੇ ਨਾਲ ਸੰਸਾਰ ਦਾ ਭਲਾ ਕਰਨ ਵਾਸਤੇ, ਦੁਨੀਆ ਨੂੰ ਤਾਰਨ ਵਾਸਤੇ ਗੁਰੂ ਮਹਾਰਾਜ ਜੀ ਦੇ ਨਾਲ ਜਾਂਦੇ ਰਹੇ। ਗੁਰੂ ਮਹਾਰਾਜ ਤਾਂ ਭਾਈ ਮਰਦਾਨਾ ਜੀ ਨੂੰ ਆਪਣਾ ਭਰਾ ਕਹਿੰਦੇ ਸੀ। ਐਸੀ ਕਿਹੜੀ ਥਾਂ ਸੀ ਜਿੱਥੇ ਭਾਈ ਮਰਦਾਨਾ ਜੀ ਗੁਰੂ ਸਾਹਿਬ ਜੀ ਦੇ ਨਾਲ ਨਹੀਂ ਗਏ? ਇੱਥੋਂ ਤੱਕ ਭਾਈ ਮਰਦਾਨਾ ਜੀ ਦਾ ਜਿਹੜਾ ਅੰਤਿਮ ਸੰਸਕਾਰ ਸੀ, ਉਹ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਤੇ ਭਾਈ ਬਾਲਾ ਜੀ ਨੇ ਆਪਣੇ ਹੱਥੀਂ ਕੀਤਾ। ਸੋ ਸਿੱਖ ਸੰਗਤਾਂ ਕਲਗੀਧਰ ਪਾਤਸ਼ਾਹ ਜੀ ਨੂੰ ਹੋਰ ਪ੍ਰਸ਼ਨ ਪੁੱਛਦੀਆਂ ਨੇ, ਕਹਿੰਦੇ, ਮਹਾਰਾਜ, ਆਹ ਹਿੰਦੂ ਤੇ ਤੁਰਕਾਂ ਦੇ ਵਿੱਚ ਪ੍ਰੇਮ ਕਿਉਂ ਨਹੀਂ ਬਣਦਾ? ਇਹਨਾਂ ਦੇ ਵਿੱਚ ਹਮੇਸ਼ਾ ਵਿਰੋਧ ਕਿਉਂ ਰਹਿੰਦਾ ਹੈ? ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਤਾਂ ਇਹ ਕਿਹਾ ਸੀ ਵੀ ਨਾ ਹੀ ਕੋਈ ਹਿੰਦੂ ਹੈ ਤੇ ਨਾ ਹੀ ਕੋਈ ਮੁਸਲਮਾਨ, ਅਸੀਂ ਤਾਂ ਸਾਰੇ ਉਸ ਇੱਕ ਪਰਮਾਤਮਾ ਦੇ ਬੱਚੇ ਹਾਂ। ਉਦੋਂ ਫਿਰ ਕਲਗੀਧਰ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਸਮਝਾਉਣ ਵਾਸਤੇ ਇੱਕ ਸ਼ਬਦ ਉਚਾਰਿਆ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਗ ਨੰਬਰ 324 ਤੇ ਸੁਭਾਏਮਾਨ ਹੈ। ਇਹ ਕਬੀਰ ਜੀ ਦਾ ਸ਼ਬਦ ਹੈ ਤੇ ਕਬੀਰ ਜੀ ਇਹਦੇ ਵਿੱਚ ਕਹਿੰਦੇ ਨੇ, ਨਗਨ ਫਿਰਤ ਜੋ ਪਾਈਐ ਜੋਗ, ਬਨ ਕਾ ਮਿਰਗ ਮੁਕਤ ਸਭ ਹੋਗ। ਇਹਦਾ ਭਾਵ ਇਹ ਹੈ ਕਿ ਜੇ ਨੰਗੇ ਫਿਰ ਕੇ ਪਰਮਾਤਮਾ ਨਾਲ ਮਿਲਾਪ ਹੋ ਜਾਂਦਾ ਹੈ, ਫਿਰ ਤਾਂ ਇਹ ਜੰਗਲਾਂ ਦੇ ਵਿੱਚ ਜਿੰਨੇ ਵੀ ਪਸ਼ੂ ਪੰਛੀ ਨੇ, ਜਿੰਨੇ ਵੀ ਜਾਨਵਰ ਨੇ, ਜਿੰਨੇ ਵੀ ਪੇੜ ਪੌਦੇ ਨੇ, ਇਹ ਤਾਂ ਸਾਰੇ ਹੀ ਨੰਗੇ ਨੇ। ਇਹਨਾਂ ਨੇ ਕਿਹੜਾ ਕੱਪੜੇ ਪਾਏ ਹੋਏ ਨੇ? ਜੇ ਨੰਗਿਆਂ ਰਹਿ ਕੇ ਪਰਮਾਤਮਾ ਨੂੰ ਮਿਲਿਆ ਜਾ ਸਕਦਾ ਹੈ, ਫਿਰ ਇਹ ਕਿਉਂ ਨਹੀਂ ਮਿਲ ਗਏ ਪਰਮਾਤਮਾ ਵਿੱਚ? ਅੱਗੇ ਮਹਾਰਾਜ ਕਹਿੰਦੇ, ਕਿਆ ਨਾਗੇ ਕਿਆ ਬਾਧੇ ਚਾਮ, ਜਬ ਨਹੀਂ ਚੀਨਸ ਆਤਮ ਰਾਮ। ਰਹਾਉ। ਮਹਾਰਾਜ ਇੱਥੇ ਕਹਿੰਦੇ ਨੇ ਵੀ ਕੀ ਫਰਕ ਪੈਂਦਾ ਹੈ, ਕੋਈ ਨੰਗਾ ਹੈ ਜਾਂ ਕਿਸੇ ਨੇ ਹਿਰਨ ਦੀ ਖੱਲ ਆਪਣੇ ਪਿੰਡੇ ਦੇ ਆਲੇ ਦੁਆਲੇ ਲਪੇਟੀ ਹੋਈ ਹੈ, ਕੀ ਫਰਕ ਪੈਂਦਾ ਹੈ? ਜੇ ਉਹਨੇ ਆਪਣੇ ਹਿਰਦੇ ਦੇ ਵਿੱਚ ਪਰਮਾਤਮਾ ਨੂੰ ਵਸਾਇਆ ਹੀ ਨਹੀਂ, ਤਾਂ ਇਹ ਸਭ ਕੁਝ ਹੀ ਵਿਅਰਥ ਹੈ। ਸੋ ਭਾਵ ਇਹਦਾ ਇੱਥੇ ਇਹ ਹੈ ਵੀ ਪਰਮਾਤਮਾ ਦਾ ਨਾਮ ਆਪਣੇ ਹਿਰਦੇ ਵਿੱਚ ਵਸਾਣਾ, ਭਾਵ ਪਰਮਾਤਮਾ ਦੇ ਗੁਣ ਗਾਣੇ, ਪਰਮਾਤਮਾ ਦਾ ਨਾਮ ਸਿਮਰ ਕੇ ਆਪਣੇ ਹਿਰਦੇ ਵਿੱਚ ਵਸਾਣਾ, ਇਹੀ ਸਭ ਤੋਂ ਵੱਡੀ ਗੱਲ ਹੈ। ਅੱਗੇ ਗੁਰੂ ਮਹਾਰਾਜ ਕਹਿੰਦੇ ਨੇ, ਮੁੰਡ ਮੁੰਡਾਏ ਜੋ ਸਿੱਧ ਪਾਈ, ਮੁਕਤੀ ਭੇਡ ਨਾ ਗਈਆਂ ਕਾਈ। ਇੱਥੇ ਇਹਦਾ ਭਾਵ ਇਹ ਹੈ ਵੀ ਜੇ ਸਿਰ ਮੁੰਡਾ ਕੇ ਪਰਮਾਤਮਾ ਨੂੰ ਪਾਇਆ ਜਾ ਸਕਦਾ ਹੈ, ਸਿੱਧੀ ਪਾਈ ਜਾ ਸਕਦੀ ਹੈ, ਤਾਂ ਫਿਰ ਜਿੰਨੀਆਂ ਵੀ ਇਹ ਭੇਡਾਂ ਆਸ-ਪਾਸ ਫਿਰਦੀਆਂ ਨੇ, ਇਹਨਾਂ ਨੇ ਕਿਉਂ ਨਹੀਂ ਸਿੱਧੀ ਪਾਈ? ਭਾਵ ਮੁਕਤ ਕਿਉਂ ਨਹੀਂ ਹੋਈਆਂ? ਕਿਉਂਕਿ ਇਹਨਾਂ ਭੇਡਾਂ ਦੇ ਤਾਂ ਵਾਲ ਕੱਟ ਕੇ ਵੇਚੇ ਜਾਂਦੇ ਨੇ, ਇਹਨਾਂ ਨੂੰ ਤਾਂ ਮੁੰਡਿਆ ਹੀ ਜਾਂਦਾ ਹੈ। ਜੇ ਸਿਰ ਮੁੰਡਾ ਕੇ ਪਰਮਾਤਮਾ ਨੂੰ ਮਿਲਿਆ ਜਾ ਸਕਦਾ ਹੈ, ਤਾਂ ਇਹ ਭੇਡਾਂ ਕਿਉਂ ਨਹੀਂ ਮਿਲੀਆਂ? ਅੱਗੇ ਮਹਾਰਾਜ ਕਹਿੰਦੇ, ਬਿੰਦ ਰਾਖ ਜੋ ਤਰੀਐ ਭਾਈ, ਖੁਸਰੈ ਕਿਉ ਨਾ ਪਰਮ ਗਤ ਪਾਈ। ਇੱਥੇ ਇਹਦਾ ਅਰਥ ਹੈ ਕਿ ਕੋਈ ਕਹਵੇ ਜੇ ਕਿ ਬਾਲ ਜਤੀ ਰਹਿ ਕੇ ਮੁਕਤੀ ਪਾਈ ਜਾ ਸਕਦੀ ਹੈ, ਫਿਰ ਮਹਾਰਾਜ ਕਹਿੰਦੇ ਨੇ, ਤਾਂ ਇਹ ਜਿੰਨੇ ਵੀ ਖੁਸਰੇ ਨੇ, ਇਹਨਾਂ ਨੂੰ ਕਿਉਂ ਨਹੀਂ ਮੁਕਤੀ ਮਿਲੀ? ਅੱਗੇ ਗੁਰੂ ਮਹਾਰਾਜ ਕਹਿੰਦੇ, ਕਹੈ ਕਬੀਰ ਸੁਣੋ ਨਰ ਭਾਈ, ਰਾਮ ਨਾਮ ਬਿਨ ਕਿਨ ਗਤ ਪਾਈ। ਇੱਥੇ ਕਬੀਰ ਜੀ ਕਹਿੰਦੇ, ਭਰਾਵੋ ਸੁਣੋ, ਪਰਮਾਤਮਾ ਦੇ ਨਾਮ ਤੋਂ ਬਿਨਾਂ ਕਿਸੇ ਨੂੰ ਵੀ ਮੁਕਤੀ ਨਹੀਂ ਮਿਲ ਸਕਦੀ। ਇਹ ਸਾਧ ਸੰਗਤ ਜੀ, ਆਪਣੇ ਹਿਰਦੇ ਵਿੱਚ ਗੱਲ ਅਸੀਂ ਪੱਕੀ ਕਰ ਲਈਏ। ਸੇਵਾ ਕਰਨੀ, ਪਰਮਾਰਥ ਦੇ ਰਾਹ ਤੇ ਕਰਮ ਕਰਨੇ ਸਭ ਠੀਕ ਨੇ, ਪਰ ਜਿਹੜੀ ਮੁਕਤੀ ਹੈ ਉਹ ਨਾਮ ਜਪਣ ਤੋਂ ਬਿਨਾਂ ਨਹੀਂ ਮਿਲ ਸਕਦੀ। ਰਹਿਤ ਮਰਿਆਦਾ ਵਿੱਚ ਰਹਿਣਾ ਜ਼ਰੂਰੀ ਹੈ, ਗੁਰਮਤਿ ਅਨੁਸਾਰ ਜੀਵਨ ਜੀਣਾ ਜ਼ਰੂਰੀ ਹੈ, ਪਰ ਨਾਮ ਜਪਣਾ, ਪਰਮੇਸ਼ਰ ਦਾ ਨਾਮ ਜਪਣਾ, ਇਹ ਸਭ ਤੋਂ ਜ਼ਰੂਰੀ ਹੈ। ਇਸ ਤੋਂ ਬਿਨਾਂ ਬੰਦੇ ਦੀ ਮੁਕਤੀ ਨਹੀਂ ਹੋ ਸਕਦੀ। ਸੋ ਗੁਰਬਾਣੀ ਦੇ ਵਿੱਚ ਤਾਂ ਹਰ ਗੱਲ ਦਾ ਜਵਾਬ ਹੈ।
ਜੇ ਸਾਡਾ ਕੋਈ ਪ੍ਰਸ਼ਨ ਹੈ, ਗੁਰੂ ਸਾਹਿਬ ਨੂੰ ਪੁੱਛੋ। ਗੁਰੂ ਮਹਾਰਾਜ ਸਾਡੀ ਹਰ ਗੱਲ ਦਾ ਉੱਤਰ ਗੁਰਬਾਣੀ ਵਿੱਚ ਦੇ ਦਿੰਦੇ ਨੇ। ਬਸ ਗੱਲ ਇੰਨੀ ਹੈ ਵੀ ਅਸੀਂ ਗੁਰਬਾਣੀ ਪੜ੍ਹਦੇ ਨਹੀਂ। ਜੇ ਅਸੀਂ ਗੁਰਬਾਣੀ ਪੜ੍ਹੀਏ, ਗੁਰਬਾਣੀ ਨੂੰ ਵਿਚਾਰੀਏ, ਤਾਂ ਸਾਡਾ ਜੀਵਨ ਜ਼ਰੂਰ ਬਦਲੇਗਾ ਤੇ ਸਾਡੇ ਜੀਵਨ ਦੇ ਵਿੱਚ ਖੁਸ਼ੀਆਂ, ਖੇੜੇ ਤੇ ਸੁੱਖ ਆਏਗਾ।